ਬੇਟੀ ਬਚਾਓ, ਬੇਟੀ ਪੜ੍ਹਾਓ, ਜਿੱਥੇ ਕਿ ਭਾਰਤ ਦੇ ਵਿੱਚ ਇਹ ਸਿਰਫ ਇੱਕ ਨਾਅਰਾ ਬਣ ਕੇ ਰਹਿ ਚੁੱਕਾ ਆ, ਤੇ ਉੱਥੇ ਹੀ ਦਿਨੋਂ ਦਿਨ ਜਿਹੜਾ ਕ੍ਰਾਈਮ ਆ, ਜਿਹੜਾ ਭਾਰਤ ਵਿੱਚ ਬਹੁਤ ਜ਼ਿਆਦਾ ਵੱਧ ਰਿਹਾ ਆ। ਥੋੜ੍ਹੇ ਹੀ ਦਿਨ ਪਹਿਲਾਂ ਮੰਦਭਾਗੀ ਜਿਹੜੀ ਘਟਨਾ ਕਲਕੱਤੇ ਦੇ ਵਿੱਚ ਵਾਪਰੀ ਆ, ਉਸੇ ਹੀ ਤਹਿਤ ਆਦਮਪੁਰ ਵਿੱਚ ਜਿਹੜਾ ਕੈਂਡਲ ਮਾਰਚ ਕੱਢਿਆ ਜਾ ਰਿਹਾ ਆ। ਉੱਥੇ ਹੀ ਤੁਹਾਨੂੰ ਲਾਈਵ ਤਸਵੀਰਾਂ ਮੇਰੇ ਨਾਲ ਤੁਸੀਂ ਦੇਖ ਸਕਦੇ ਹੋ।
ਫਾਂਸੀ ਦੋ! ਦੋਸ਼ੀਆਂ ਨੂੰ ਫਾਂਸੀ ਦੋ! ਦੋਸ਼ੀਆਂ ਨੂੰ ਫਾਂਸੀ ਦੋ! ਬੇਟੀਆਂ ਨੂੰ ਸੁਰੱਖਿਅਤ ਕਰੋ! ਬੇਟੀਆਂ ਨੂੰ ਸੁਰੱਖਿਅਤ ਕਰੋ! ਬੇਟੀਆਂ ਨੂੰ ਸੁਰੱਖਿਅਤ ਕਰੋ! ਦੋਸ਼ੀਆਂ ਨੂੰ ਫਾਂਸੀ ਦੋ! ਦੋਸ਼ੀਆਂ ਨੂੰ ਫਾਂਸੀ ਦੋ! ਦੋਸ਼ੀਆਂ ਨੂੰ ਫਾਂਸੀ ਦੋ! ਦੋਸ਼ੀਆਂ ਨੂੰ ਫਾਂਸੀ ਦੋ!
ਕੋਈ ਲੈਵਲ ਨਹੀਂ ਆ ਕੋਈ, ਸਾਡੇ ਦੇਸ਼ ਦੇ ਸਤਰ ਤੇ ਵੀ ਬਹੁਤ ਸ਼ਰਮਨਾਕ ਗੱਲ ਹੈ, ਬਹੁਤ ਜ਼ਿਆਦਾ ਬੁਰੀ ਗੱਲ।
ਬੰਦੇ ਨਾਲ ਵੀ ਹੋਵੇ। ਬੋਲ ਨਹੀਂ ਸਕਦੀ।
ਬਹੁਤ ਹੀ ਸ਼ੇਮਫੁਲ ਇਨਸੀਡੈਂਟ ਹੈ ਤੇ ਇਹ ਮੈਨੂੰ ਲੱਗਦਾ ਹਿਊਮੈਨਿਟੀ ਦਾ ਰੇਪ ਹੈ। ਇਹ ਲੇਡੀਜ਼ ਦੇ ਲਈ ਨਹੀਂ ਹੈ, ਇਹ ਓਵਰਆਲ ਇਨਸਾਨੀਅਤ ਦਾ ਰੇਪ ਹੈ। ਤੇ ਮੇਰੇ ਖਿਆਲ ਮਤਲਬ ਇਹਦੇ ਲਈ ਕੋਈ ਨਾ ਕੋਈ ਕਾਨੂੰਨ ਹੋਣੇ ਚਾਹੀਦੇ ਹੈ, ਕਿਉਂਕਿ ਇਹ ਬਾਰ-ਬਾਰ ਹੋ ਰਿਹਾ, ਬਾਰ-ਬਾਰ ਹੋ ਰਿਹਾ, ਕਦੇ ਕਿਤੇ, ਕਦੇ ਕਿਤੇ, ਇੱਕ ਤੋਂ ਬਾਅਦ। ਤੇ ਇਹ ਸਾਡੇ ਸਿਸਟਮ 'ਚ ਕਮੀ ਹੈ, ਸਿਸਟਮ 'ਚ ਕਮੀ ਹੈ।
ਦੁੱਖ ਵਾਲੀ ਗੱਲ ਹੈ, ਬਹੁਤ ਸ਼ਰਮ ਵਾਲੀ ਗੱਲ ਹੈ। ਐਜ਼ ਅ ਸੁਸਾਇਟੀ ਸਾਡੇ ਵਾਸਤੇ ਬਹੁਤ ਸ਼ਰਮ ਵਾਲੀ ਗੱਲ ਹੈ ਕਿ ਸਾਡੇ ਸਮਾਜ ਦੇ ਵਿਚਕਾਰ ਸਾਡੀਆਂ ਧੀਆਂ ਭੈਣਾਂ, ਸਾਡੀਆਂ ਬਹੂ ਬੇਟੀਆਂ, ਸਾਡੀਆਂ ਭੈਣਾਂ ਸੁਰੱਖਿਅਤ ਨਹੀਂ ਹੈਗੀਆਂ ਨੇ। ਔਰ ਉਹ ਇਤਿਹਾਸ ਗਵਾਹ ਹੈ ਕਿ ਉਹ ਦੇਸ਼ ਕਦੀ ਵੀ ਤਰੱਕੀ ਨਹੀਂ ਕਰ ਸਕਿਆ ਜਿੱਥੇ ਉਹਨਾਂ ਦੀਆਂ ਧੀਆਂ ਭੈਣਾਂ ਤਰੱਕੀ ਨਹੀਂ ਕਰ ਸਕਦੀਆਂ, ਜਿੱਥੇ ਉਹ ਸੁਰੱਖਿਅਤ ਨਹੀਂ ਹੈਗੀਆਂ। ਅੱਜ ਦੁਨੀਆ ਸਾਰੀ ਬਾਹਰ ਨੂੰ ਕਿਉਂ ਦੌੜ ਰਹੀ ਹੈ? ਅਸੀਂ ਕਿਉਂ ਕਹਿੰਦੇ ਹਾਂ ਕਿ ਬਾਹਰਲੇ ਦੇਸ਼ ਵਧੀਆ ਨੇ? ਕਿਉਂਕਿ ਉੱਥੇ ਸੁਰੱਖਿਆ ਹੈਗੀ ਹੈ। ਅਸੀਂ ਆਪਣੇ ਆਪ ਨੂੰ ਅੰਦਰ ਝਾਤੀ ਮਾਰੀਏ ਕਿ ਸੁਰੱਖਿਆ ਤੇ ਇੱਥੇ ਹੈ ਹੀ ਨਹੀਂ ਗੀ। ਸਾਨੂੰ ਆਪਣੀਆਂ ਬੱਚਿਆਂ ਨੂੰ ਨਸੀਹਤਾਂ ਦੇਣੀਆਂ ਪੈਣੀਆਂ ਨੇ ਕਿ ਤੁਸੀਂ ਆਪਣੇ ਕੁਲੀਗਸ ਨੂੰ ਰਿਸਪੈਕਟਫੁਲੀ ਦੇਖੋ, ਆਪਣੀਆਂ ਬੇਟੀਆਂ ਨੂੰ ਸਿੱਖਿਆ ਦੇਣੀ ਪੈਣੀ ਹੈ ਕਿ ਤੁਸੀਂ ਆਪਣੀ ਸੁਰੱਖਿਆ ਕਿੱਦਾਂ ਕਰ ਸਕੋ। ਔਰ ਸਾਨੂੰ ਆਪਣੇ ਆਪ 'ਚ ਇਕੱਠੇ ਹੋਣਾ ਪੈਣਾ ਹੈ ਕਿ ਸਾਡੀ ਜਿਹੜੀ ਆਵਾਜ਼ ਹੈ, ਸਾਡੀ ਜਿਹੜੇ ਹੁਕਮਦਾਨ ਨੇ ਉਹ ਸੁਣਨ ਔਰ ਉਹਨਾਂ ਨੂੰ ਮਜਬੂਰੀ 'ਚ ਆ ਕੇ ਕਾਨੂੰਨ ਬਣਾਉਣੇ ਪੈਣ ਔਰ ਸਖਤ ਤੋਂ ਸਖਤ ਸਜ਼ਾਵਾਂ ਦੇਣ ਤਾਂ ਕਿ ਇਹੋ ਜਿਹੇ ਘਿਨੌਣੇ ਕੰਮ ਅੱਗੇ ਤੋਂ ਨਾ ਹੋਣ।
ਜੋ ਹੋਇਆ ਬਹੁਤ ਬੁਰਾ ਹੋਇਆ ਔਰ ਸਾਰਿਆਂ ਨੂੰ ਸਜ਼ਾ ਤਾਂ ਜ਼ਰੂਰ ਹੋਣੀ ਚਾਹੀਦੀ ਪਰ
ਨਾਲ ਸਾਨੂੰ, ਸਾਡੇ ਸਰਕਾਰ ਨੂੰ ਵੀ ਕੁਝ ਕਾਨੂੰਨ ਬਣਾਉਣੇ ਚਾਹੀਦੇ ਆ, ਕੁਝ ਸਾਡੇ ਬੱਚਿਆਂ ਨੂੰ ਸਿੱਖਿਆ ਦੇਣੀ ਚਾਹੀਦੀ ਹੈ, ਕੁਝ ਇਦਾਂ ਦੇ ਸਬਜੈਕਟਸ ਇੰਟਰੋਡਿਊਸ ਹੋ ਜਾਣੇ ਚਾਹੀਦੇ ਜਿਹੜੇ ਕਿ ਬੱਚੇ ਨਰਸਰੀ ਤੋਂ ਹੀ ਇਹ ਚੀਜ਼ਾਂ ਸਿੱਖਣ ਲੱਗ ਜਾਣ। ਪਲੱਸ ਲੜਕੀਆਂ ਨੂੰ ਖਾਸ ਕਰਕੇ ਸੈਲਫ ਡਿਫੈਂਸ ਵਾਸਤੇ ਵੀ ਕੁਝ ਨਾ ਕੁਝ ਇੰਟਰੋਡਿਊਸ ਕਰਨਾ ਚਾਹੀਦਾ, ਤਾਂ ਕਿ ਉਹਨਾਂ ਨੂੰ ਪਤਾ ਹੋਏ ਕਿ ਕੱਲ੍ਹ ਨੂੰ ਕੋਈ ਵੀ ਚੀਜ਼ ਇੱਦਾਂ ਦੀ ਹੁੰਦੀ ਹੈ ਤਾਂ ਮੈਂ ਆਪਣੇ ਆਪ ਨੂੰ ਬਚਾਅ ਕਰ ਸਕਦੀ ਹਾਂ।
ਹੀ ਮਤਲਬ ਕਿ ਸ਼ਰਮਸਾਰ ਹਾਦਸਾ ਆਪਣੇ ਸਮਾਜ ਵਾਸਤੇ ਔਰ ਸਾਰੀ ਸੁਸਾਇਟੀ ਵਾਸਤੇ, ਦੇਸ਼ ਵਾਸਤੇ, ਤੇ ਇਹ ਨਹੀਂ ਹੋਣਾ ਚਾਹੀਦਾ ਸੀਗਾ। ਤੇ ਇਹ ਆਪਣੇ ਹਰ ਪੱਧਰ ਦੇ ਉੱਤੇ ਵਿੱਚ ਆਪਣੇ ਕਮੀਆਂ ਆ, ਸਮਾਜ 'ਚ ਕਮੀਆਂ ਆ ਤੇ ਪ੍ਰਸ਼ਾਸਨ ਦੇ ਵਿੱਚ ਰੂਲ, ਸਾਡੇ ਰੂਲ ਐਂਡ ਰੈਗੂਲੇਸ਼ਨ ਦੇ ਵਿੱਚ ਵੀ ਕਮੀਆਂ ਆ ਥੋੜ੍ਹੀਆਂ। ਹਾਂਜੀ।
ਅਸੀਂ ਅੱਜ ਇਹ ਮੰਗ ਪੱਤਰ ਦਿੱਤਾ ਆ। ਮੈਂ ਇਹ ਮਹਿਸੂਸ ਕਰਦਾ ਵੀ ਇਹ ਮੰਗ ਪੱਤਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਟੇਟ ਗਵਰਨਮੈਂਟ ਕੋ, ਸੈਂਟਰ ਗਵਰਨਮੈਂਟ ਕੋ ਪਹੁੰਚਣਾ ਚਾਹੀਦਾ। ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਲੋਕ ਜਾਗਰੂਕ ਹੋ ਚੁੱਕੇ ਆ ਤੇ ਇਦਾਂ ਦੇ ਜਿਹੜੇ ਘਿਨਾਉਣੇ ਕੰਮ ਆ, ਉਹ ਨਹੀਂ ਬਰਦਾਸ਼ਤ ਕੀਤੇ ਜਾਣਗੇ। ਸਮਾਜ ਲਈ ਇਹ ਹੁਣ ਨਹੀਂ ਹੈਗੇ, ਸਿਹਤਮੰਦ ਨਹੀਂ ਹੈਗੇ। ਇਸ ਕਰਕੇ ਕੋਈ ਇਦਾਂ ਦਾ ਕਾਨੂੰਨ ਬਣਾਉਣਾ ਚਾਹੀਦਾ, ਉਹ ਦੋਸ਼ੀਆਂ ਨੂੰ ਪ੍ਰੋਪਰ ਸਜ਼ਾ ਦਿੱਤੀ ਜਾਣੀ।
ਧੰਨਵਾਦ ਜੀ। ਕਿੱਦਾਂ ਦੇਖਦੇ ਆ?
ਇਹ ਜਿਹੜਾ ਦ੍ਰਿਸ਼ਟਾਂਤ ਹੋਇਆ, ਇਹ ਸਾਡੀ ਜਿਹੜੀ ਕਮਜ਼ੋਰ ਮਾਨਸਿਕਤਾ ਨਾ, ਉਹ ਦਰਸਾਉਂਦੀ ਹੈ। ਤੇ ਡਾਕਟਰ ਇੱਕ ਐਸਾ ਪਰਸਨੈਲਿਟੀ ਹੈ, ਪੇਸ਼ਾ ਹੈ, ਜਿਹੜਾ ਕਿ ਜੀਵਨ ਦਾਨ ਦਿੰਦਾ, ਤੇ ਉਹਦੇ ਜੀਵਨ ਤੇ ਇਦਾਂ ਦਾ ਖਤਰਾ ਆਵੇ ਤੇ ਬਹੁਤ ਹੀ ਮਾੜੀ ਗੱਲ ਆ, ਸਮਾਜ ਵਾਸਤੇ ਬਹੁਤ ਮਾੜੀ ਗੱਲ ਆ। ਤੇ ਸਾਨੂੰ ਸਾਰਿਆਂ ਨੂੰ ਮਿਲ ਕੇ ਆਪਣੇ ਬੱਚਿਆਂ ਨੂੰ ਐਸੀ ਸੇਧ ਦੇਣੀ ਚਾਹੀਦੀ ਆ ਕਿ ਆਉਣ ਵਾਲਾ ਜਿਹੜਾ ਸਮਾਜ ਹੈ ਸਾਡਾ, ਉਹ ਇੱਦਾਂ ਦਾ ਸਾਫ਼ ਸੁਥਰਾ ਤੇ ਵਧੀਆ ਮਾਨਸਿਕਤਾ ਦਾ ਹੋਵੇ, ਜਿਹਦੇ ਵਿੱਚ ਸਾਡੀਆਂ ਭੈਣਾਂ ਸੁਰੱਖਿਅਤ ਫੀਲ ਕਰਨ। ਅੱਜ ਸਾਨੂੰ ਉਹਨਾਂ ਨੂੰ ਭਰੋਸਾ ਦਿਵਾਉਣਾ ਪੈਣਾ ਤਾਂ ਕਿ ਸਾਡੀਆਂ ਭੈਣਾਂ ਖੁੱਲ੍ਹ ਕੇ, ਆਪਾਂ ਅੱਜ ਦੀ ਇੱਕ ਗੱਲ ਕਹਿ ਰਹੇ ਹਾਂ, ਸਾਡਾ ਦੇਸ਼ ਅਗਾਂਹ ਵਧੂ ਹੈਗਾ, ਪਰ ਉਹਦੇ ਜਿੱਥੇ ਸਾਡੀਆਂ ਭੈਣਾਂ ਸੁਰੱਖਿਅਤ ਨਹੀਂ ਹੈ, ਉਸ ਦੇਸ਼ ਦੇ ਵਿੱਚ ਅਸੀਂ ਕੀ ਕਰ ਸਕਦੇ? ਆਪਣੇ ਸਮਾਜ ਨੂੰ ਇੱਦਾਂ ਦਾ ਬਣਾਉਣਾ ਪੈਣਾ ਰਲ ਕੇ ਸਾਰਿਆਂ ਨੂੰ, ਤਾਂ ਜੋ ਸਾਡੀਆਂ ਭੈਣਾਂ ਚਾਹੇ ਰਾਤ ਨੂੰ ਜਿੰਨੇ ਵਜੇ ਮਰਜ਼ੀ ਕੰਮ ਤੋਂ ਆਉਣ, ਮਜਬੂਰੀ ਹੈ, ਤੇ ਉਹਨਾਂ ਨੂੰ ਇਹ ਨਾ ਫੀਲ ਹੋਵੇ ਵੀ ਮੈਂ ਕਿਤੇ ਅਸੁਰੱਖਿਅਤ ਤਾਂ ਨਹੀਂ ਹੈਗੀ। ਇਹ ਬਹੁਤ ਜ਼ਰੂਰੀ ਵਿਸ਼ਵਾਸ ਦਿਲਾਉਣਾ।
ਧੰਨਵਾਦ। ਲਾਈਵ।
ਸਾਡੇ ਦੇਸ਼ ਵਾਸਤੇ ਜਿੱਥੇ ਕਿ ਡਾਕਟਰਸ ਨੂੰ ਭਗਵਾਨ ਦਾ ਦਰਜਾ ਦਿੱਤਾ ਜਾਂਦਾ ਹੈ, ਉੱਥੇ ਉਹ ਵੀ ਸੁਰੱਖਿਅਤ ਨਹੀਂ ਹੈ। ਮਤਲਬ ਹੁਣ ਅਸੀਂ ਨਾਈਟ ਡਿਊਟੀਜ਼ ਕਰਨ ਤੋਂ ਵੀ ਡਰ ਰਹੇ ਡਾਕਟਰਸ। ਇਸ ਲਈ ਬਹੁਤ ਸਾਰੇ ਦੇਸ਼, ਜਿੱਦਾਂ ਅਫਗਾਨਿਸਤਾਨ, ਉਹਨਾਂ ਦੇ ਕਾਨੂੰਨ ਬਹੁਤ ਸਖਤ ਹੈ। ਉੱਦਾਂ ਦਾ ਕੁਝ ਲਾਅ ਇੰਡੀਆ ਵਿੱਚ ਵੀ ਆਉਣਾ ਚਾਹੀਦਾ ਹੈ, ਜਿਹਦੇ ਕਰਕੇ ਜੇ ਦੋਸ਼ੀਆਂ ਨੂੰ ਕੜੀ ਤੋਂ ਕੜੀ ਜਿਹੜੀ ਹੈ ਉਹ ਸਜ਼ਾ ਮਿਲੇ।
ਧੰਨਵਾਦ ਜੀ ਬਹੁਤ।
ਇੱਕ ਰਿਸਪੈਕਟੇਬਲ ਪ੍ਰੋਫੈਸ਼ਨ ਆ, ਜਿਹਨੂੰ ਆਪਾਂ ਰੱਬ ਦਾ ਦਰਜਾ ਦਿੰਦੇ ਹਾਂ ਡਾਕਟਰ ਨੂੰ, ਉਹ ਜੀਵਨ ਦਾਨ ਦਿੰਦੇ ਆ ਸਾਨੂੰ, ਪਰ ਉਹਨਾਂ ਦੇ ਨਾਲ ਐਡੀ ਵੱਡੀ ਇਹ ਮਿਸ ਹੈਪਨਿੰਗ ਹੋਣੀ, ਕੋਈ ਐਕਸੀਡੈਂਟ ਜਿਹੜਾ, ਬਹੁਤ ਸ਼ਰਮ ਵਾਲੀ ਗੱਲ ਆ। ਟੋਟਲ ਸਿਸਟਮ ਫੇਲੀਅਰ ਆ। ਇਹਦੇ ਲਈ ਸਰਕਾਰਾਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਔਰ ਸਾਡੇ ਜੋ ਸਮਾਜ ਆ, ਜੋ ਜਾਗਰੂਕ ਇਦਾਂ ਹੀ ਆਵਾਜ਼।
ਕੰਮ ਕਰਨੇ।
ਰੁਪਏ ਦਾ।
ਕਿ ਇਹ ਨਹੀਂ ਹੋਣਾ ਚਾਹੀਦਾ ਸੀਗਾ ਜੋ ਸਾਡੇ ਬੱਚੀ ਨਾਲ ਹੋਇਆ, ਕਿ ਸਾਰਿਆਂ ਨੂੰ ਜਾਗਰੂਕ ਹੋਣਾ ਚਾਹੀਦਾ, ਕਿ ਸਾਰੇ ਸਮਾਜ ਨੂੰ ਸਾਰਿਆਂ ਦੇ ਨਾਲ ਸਹਿਮਤ ਹੋਣਾ ਚਾਹੀਦਾ ਕਿ ਇਦਾਂ ਦਾ ਕੰਮ ਗਾਂਹ ਤੋਂ ਨਾ ਕੋਈ ਕਰ ਸਕੇ। Okay, thank you.
ਕਿੱਦਾਂ ਕਿਤੇ ਜਾਓ ਉਨੀ ਮਤਲਬ ਸ਼ਰਮ ਆ ਰਹੀ ਆਪਣੇ ਸਮਾਜ ਤੋਂ ਕਿ ਕਿੱਧਰ ਨੂੰ ਸਮਾਜ ਚਲੇ ਗਿਆ। ਕਿੰਨੀ ਮਿਹਨਤ ਨਾਲ ਉਹ ਬੱਚੀ ਡਾਕਟਰ ਬਣੀ, ਕਿੰਨੀ ਮਿਹਨਤ ਨਾਲ ਉਹਦੇ ਮਾਂ-ਬਾਪ ਨੇ ਸੁਪਨੇ ਸੰਜੋਗੇ, ਕੀ ਕੀ ਸੋਚ ਰੱਖਦਾ ਬੰਦਾ ਜਿਹੜੇ ਡਾਕਟਰ। ਮੇਰੀ ਬੇਟੀ ਵੀ ਡਾਕਟਰ ਹੈ, ਮੇਰਾ ਬੇਟਾ ਵੀ ਡਾਕਟਰ ਹੈ। ਸਮਾਜ ਦੇ ਵਿੱਚ ਇਹ ਨਹੀਂ ਹੋਣਾ ਚਾਹੀਦਾ। ਸਮਾਜ ਨੂੰ ਜਾਗਣਾ ਚਾਹੀਦਾ, ਸਮਾਜ ਨੂੰ ਸੋਚਣਾ ਚਾਹੀਦਾ।
ਅੱਜ ਤੁਹਾਡਾ ਜਿਹੜਾ ਤੁਸੀਂ ਰੋਡ ਸ਼ੋਅ ਜਿਹੜਾ ਕੱਢਿਆ, ਕੈਂਡਲ ਮਾਰਚ ਕੱਢਿਆ, ਕਿੱਦਾਂ ਦਾ ਲੱਗਿਆ?
ਇਹਦਾ ਸਿਰਫ ਸਮਾਜ ਨੂੰ ਜਗਾਉਣ ਵਾਸਤੇ, ਜਗਾਉਣ ਵਾਸਤੇ ਕਿ ਸਮਾਜ ਨੂੰ ਪਤਾ ਲੱਗੇ। ਲਾਈਟ ਦਾ ਮਤ ਲੋਕ ਆਪਣੇ ਆਪ ਆਏ ਜੀ, ਅਸੀਂ ਕਿਸੇ ਨੂੰ ਨਹੀਂ ਬੁਲਾਇਆ, ਲੋਕ ਆਏ, ਲੇਡੀਜ਼ ਆਈਆਂ, ਮਾਤਾਵਾਂ ਭੈਣਾਂ ਆਈਆਂ, ਸਾਰੇ ਸਮਾਜ ਬਹੁਤ ਅੱਗੇ ਹੋ ਕੇ ਆਈਆਂ ਔਰ ਦੁੱਖ ਮਹਿਸੂਸ ਕੀਤਾ, ਦਿਲੋਂ ਦੁੱਖ ਮਹਿਸੂਸ ਕੀਤਾ ਕਿ ਸਮਾਜ ਕਿੱਧਰ ਨੂੰ ਚਲੇ ਗਿਆ।
ਦੁਖਦਾਈ ਘਟਨਾ ਜੀ ਉਹ। ਪੰਜਾਬ ਦੀ ਮਿੱਟੀ ਦੀ ਖਸਲਤ ਆ, ਗੁਰੂਆਂ ਦੀ ਵਰਸੋਈ ਮਿੱਟੀ ਦੀ ਖਸਲਤ ਆ ਕਿ ਅਸੀਂ ਹਰੇਕ ਜ਼ਬਰ ਤੇ ਜ਼ੁਲਮ ਦਾ ਵਿਰੋਧ ਕੀਤਾ ਆ ਜੀ। ਤੇ ਇਹ ਸਾਡੀ ਧੀ ਆ, ਸਾਡੀ ਭੈਣ ਆ, ਤੇ ਇਹਦੇ ਨਾਲ ਜਿਹੜਾ ਧੱਕਾ ਹੋਇਆ, ਉਹ ਸਾਡੇ ਨਾਲ ਧੱਕਾ ਹੋਇਆ। ਤੇ ਪੰਜਾਬ ਦੀਆਂ ਸੜਕਾਂ ਓਨਾ ਚਿਰ ਸ਼ਾਂਤ ਨਹੀਂ ਬੈਠਣਗੀਆਂ ਜਿੰਨਾ ਚਿਰ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਦੀ। ਔਰ ਨਾਲ ਹੀ ਅਸੀਂ ਸਿਸਟਮ ਨੂੰ ਵੀ ਪਰੰਤੂ ਕਰਦੇ ਹਾਂ ਕਿ ਇੰਨਾ ਚਿਰ ਹੋ ਗਿਆ ਦੇਸ਼ ਨੂੰ ਆਜ਼ਾਦ ਹੋਇਆਂ, ਆਪਾਂ ਇਹੋ ਜਿਹਾ ਸਿਸਟਮ ਕਿਉਂ ਨਹੀਂ ਜਿਹੜਾ ਪੈਦਾ ਕਰ ਸਕੇ ਕਿ ਸਾਡੀ ਧੀ, ਭੈਣ, ਮਾਂ ਜਿਹੜੀ ਆ ਉਹ ਸੁਰੱਖਿਅਤ ਰਹੇ। ਇਹ ਸਰਕਾਰਾਂ ਨੂੰ ਸਾਡਾ ਆਮ ਲੋਕਾਂ ਦਾ, ਸਾਡਾ ਕਿਰਤੀਆਂ ਦਾ, ਮਜ਼ਦੂਰਾਂ ਦਾ, ਅਧਿਆਪਕਾਂ ਦਾ, ਪੱਤਰਕਾਰਾਂ ਦਾ, ਡਾਕਟਰਸ ਦਾ ਔਰ ਹਰੇਕ ਵਰਗ ਦਾ ਇਹ ਸਵਾਲ ਆ ਕਿ ਅਸੀਂ ਇਹ ਸਿਸਟਮ ਕਿਉਂ ਨਹੀਂ ਪੈਦਾ ਕਰ ਸਕੇ ਕਿ ਅਸੀਂ ਆਪਣੀ ਧੀ, ਭੈਣ, ਮਾਂ, ਬੱਚਿਆਂ ਲਈ ਇੱਕ ਸੇਫ ਸਿਸਟਮ ਜਿਹੜਾ ਆ ਪੈਦਾ ਕਰ ਸਕੇ ਆ। ਅਸੀਂ ਦੇਸ਼ ਨੂੰ ਮਹਾਨ ਕਹਿੰਦੇ ਆ, ਕੀ ਇਹ ਦੇਸ਼ ਮਹਾਨ ਆ ਜਿਹੜਾ ਆਪਣੀਆਂ ਧੀਆਂ, ਭੈਣਾਂ, ਮਾਵਾਂ ਲਈ ਇੱਕ ਸੇਫ ਸਿਸਟਮ ਨਹੀਂ ਕ੍ਰੀਏਟ ਕਰ ਸਕਦਾ? ਅਸੀਂ ਕੋਈ ਮਹਾਨ ਨਹੀਂ। ਸਾਨੂੰ ਸ਼ਰਮ ਆਉਣੀ ਚਾਹੀਦੀ ਆ ਔਰ ਸਰਕਾਰਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਉਹ ਕਿਹੜੇ ਦਗਮਜੇ ਮਾਰਦੀਆਂ ਆ ਜਦੋਂ ਆਪਣੀਆਂ ਧੀਆਂ, ਭੈਣਾਂ, ਮਾਵਾਂ ਨੂੰ ਸੇਫ ਨਹੀਂ ਕਰ ਸਕਦੀਆਂ? Shame to the governments, shame to the systems.
ਜੋ ਕਿ ਇਹ ਨਹੀਂ ਹੋਣੀ ਚਾਹੀਦੀ ਹੈਗੀ ਹੈ ਨਾ। ਤੇ ਇਹਦੇ ਨਾਲ ਜਿਹੜੀਆਂ ਪਹਿਲਾਂ ਵੀ, ਇਸ ਤੋਂ ਪਹਿਲਾਂ ਕਾਫੀ ਰੇਪ ਹੋ ਚੁੱਕੇ ਹਨ ਨਾ, ਤੇ ਇਹਦੀ ਜਿਹੜੀ ਬਹੁਤ ਸਖਤ ਸਜ਼ਾ ਹੋਣੀ ਚਾਹੀਦੀ ਆ। ਜਿੱਦਾਂ ਅਰਬ ਕੰਟਰੀਆਂ ਦੇ ਵਿੱਚ ਇੱਦਾਂ ਦੀ ਸਜ਼ਾ ਦਿੰਦੇ ਆ ਕਿ ਅਗਲਾ ਇਹ ਸਟੈਪ ਚੱਕਣ ਲਈ ਹਮੇਸ਼ਾ ਡਰਦਾ ਹੈ, ਤੇ ਇੱਦਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਦੇ ਉੱਤੇ, ਜਿਹੜਾ ਜੇ ਵੀ ਕੋਈ ਇਹ ਚੀਜ਼ ਨੂੰ ਗਲਤ ਨਿਗਾਹ ਨਾਲ ਜਾਂ ਗਲਤ ਕੋਈ ਸਟੈਪ ਇੱਧਰ ਚੱਕਦਾ ਹੈ ਕਿਸੇ ਧੀ ਭੈਣ ਨਾਲ, ਸਾਡੀਆਂ ਭੈਣਾਂ ਨਾਲ ਨਾ, ਤੇ ਉਹਨੂੰ ਬਹੁਤ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ।
ਧੰਨਵਾਦ।
ਜੋ ਵੀ ਪਿੱਛੇ ਹੋਇਆ ਇੰਸੀਡੈਂਟ, ਬਹੁਤ ਹੀ ਪੂਰੇ ਦੇਸ਼ ਨੂੰ ਸ਼ਰਮਨਾਕ ਕੀਤਾ ਇਹਨੇ। ਤੇ ਇਹ ਸਿਰਫ ਇੱਕ ਡਾਕਟਰ ਨਾਲ ਨਹੀਂ ਹੋਇਆ, ਕਿਸੇ ਦੀ ਧੀ ਨਾਲ ਹੋਇਆ, ਕਿਸੇ ਦੀ ਭੈਣ ਨਾਲ ਹੋਇਆ। ਇਹ ਬਹੁਤ ਹੀ ਗਲਤ ਚੀਜ਼ ਹੋਈ ਹੈ। ਇਹ ਦੇਸ਼ ਬਹੁਤ ਹੀ ਗਲਤ ਸੰਦੇਸ਼ ਗਿਆ ਹੈ। ਸਾਨੂੰ ਚਾਹੀਦਾ ਹੈ ਕਿ ਮਿਲ ਕੇ ਇਸ ਚੀਜ਼ ਦਾ ਵਿਰੋਧ
ਪਹਿਲਾਂ ਤਾਂ ਮੇਲਸ ਨੂੰ ਐਜੂਕੇਟ ਕਰਨਾ ਚਾਹੀਦਾ, ਆਪਣੇ ਮੁੰਡਿਆਂ ਨੂੰ ਐਜੂਕੇਟ ਕਰਨਾ ਚਾਹੀਦਾ ਕਿ ਸਾਰਿਆਂ ਦੀ ਰਿਸਪੈਕਟ ਕਰੋ।
ਜੀ।